ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅੱਜ ਆਪਾਂ ਹਾਜ਼ਰ ਹਾਂ ਹਰਜੀਤ ਕੌਰ ਦੁਆਰਾ ਲਿਖੇ ਗਏ ਨਾਵਲ ਸਾਡਾ ਸਮਾਜ ਇਜਾਜ਼ਤ ਨਹੀਂ ਦਿੰਦਾ ਦਾ ਭਾਗ ਦਸਵਾਂ ਲੈ ਕੇ। ਆਓ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ। ਵਿੰਮੀ, ਮੰਮੀ ਜੀ, ਮੈਂ ਤਾਂ ਤੁਹਾਨੂੰ ਕੁਝ ਨਹੀਂ ਕਿਹਾ। ਪਾਪਾ ਜੀ ਕੁਝ ਕਹਿੰਦੇ ਨਹੀਂ ਤਾਂ ਉਹਨਾਂ ਦਾ ਗੁੱਸਾ ਮੇਰੇ ਤੇ ਕਿਉਂ ਕੱਢਦੇ ਹੋ? ਰੀਨੂ, ਅੱਛਾ, ਚਾਰ ਦਿਨ ਪੇਕੇ ਰਹਿ ਆਈ ਤਾਂ ਮਾਂ ਨੇ ਜ਼ਬਾਨ ਚਲਾਉਣੀ ਵੀ ਸਿਖਾ ਦਿੱਤੀ। ਵਿੰਮੀ, ਪਲੀਜ਼ ਮੰਮੀ ਜੀ, ਤੁਸੀਂ ਐਵੇਂ ਨਾ ਕਰੋ। ਤੁਸੀਂ ਦਾਦੀ ਬਣਨ ਵਾਲੇ ਹੋ। ਵਿਕਾਸ ਵੀ ਨਸ਼ਾ ਛੱਡ ਰਿਹਾ ਹੈ। ਆਪਾਂ ਰਲ ਮਿਲ ਕੇ ਉਸ ਨੂੰ ਇਸ ਪਾਸੇ ਤੋਂ ਹਟਾਈਏ, ਫਿਰ ਆਪਣਾ ਘਰ ਖੁਸ਼ੀਆਂ ਨਾਲ ਭਰ ਜਾਵੇਗਾ। ਇਸ ਲਈ ਜੇਕਰ ਮੇਰੇ ਤੋਂ ਕੋਈ ਗਲਤੀ ਹੋ ਗਈ ਤਾਂ ਮੈਨੂੰ ਮਾਫ ਕਰ ਦਿਓ। ਆਪਾਂ ਸਾਰੇ ਪਿਆਰ ਨਾਲ ਰਹੀਏ ਤਾਂ ਕਿੰਨਾ ਵਧੀਆ ਲੱਗੇਗਾ। ਰੀਨੂ, ਚੱਲ ਜ਼ਿਆਦਾ ਨਾ ਗੱਲਾਂ ਸੁਣਾ ਮੈਨੂੰ। ਮੇਰੀ ਤੇ ਮੱਤ ਮਾਰੀ ਗਈ ਸੀ ਜੋ ਤੇਰਾ ਰਿਸ਼ਤਾ ਆਪਣੇ ਮੁੰਡੇ ਨਾਲ ਕਰ ਲਿਆ। ਵੇਖਣ ਨੂੰ ਬੜੀ ਸ਼ਰੀਫ ਲੱਗਦੀ ਸੀ, ਪਰ ਮੈਨੂੰ ਕੀ ਪਤਾ ਸੀ ਤੂੰ ਮਾਂ ਤੇ ਹੀ ਗਈ ਆ, ਮਿੱਠੀਆਂ ਗੱਲਾਂ ਨਾਲ ਅਗਲੇ ਨੂੰ ਠੱਗਣ ਵਾਲੀ। ਮੇਰੇ ਕੋਲੋਂ ਛੱਡਿਆ ਹੀ ਕੀ ਆ ਜੋ ਮੈਂ ਪਿਆਰ ਨਾਲ ਰਹਾਂ? ਜਾਂ ਚਲੀ ਜਾ ਮੇਰੇ ਕੋਲੋਂ। ਵਿੰਮੀ ਉੱਠ ਕੇ ਆਪਣੇ ਕਮਰੇ ਵਿੱਚ ਆ ਜਾਂਦੀ ਆ ਤੇ ਮਨ 'ਚ ਸੋਚਦੀ ਆ ਕਿ ਤੇਰੇ ਵਰਗੀ ਔਰਤ ਦੀ ਇਹੀ ਹਾਲਤ ਹੋਣੀ ਚਾਹੀਦੀ ਆ। ਬਲਰਾਜ ਦੁਕਾਨ ਤੇ ਜਾਂਦਾ ਹੈ ਤਾਂ ਸੋਨੂ ਕਹਿੰਦਾ ਆ ਕਿ ਪਾਪਾ, ਮੈਂ ਹੁਣ ਜਾਵਾਂ? ਬਲਰਾਜ, ਨਹੀਂ, ਕਿਤੇ ਨਹੀਂ ਜਾਣਾ ਤੂੰ। ਮੈਂ ਅੱਜ ਦੋਵਾਂ ਮੁੰਡਿਆਂ ਦਾ ਹਿਸਾਬ ਕਰ ਦਿੱਤਾ। ਹੁਣ ਆਪਾਂ ਤਿੰਨੇ ਪਿਓ ਪੁੱਤਰ ਸਾਰਾ ਕੰਮ ਸੰਭਾਲਾਂਗੇ। ਸੋਨੂ, ਪਾਪਾ, ਮੈਂ ਤਾਂ ਆਈਲੈਟਸ ਕਰਕੇ ਕੈਨੇਡਾ ਜਾਣਾ ਏ। ਬਲਰਾਜ, ਕਿਤੇ ਨਹੀਂ ਜਾਣਾ ਤੂੰ। ਨਾ ਮੇਰੇ ਕੋਲ ਫਾਲਤੂ ਪੈਸਾ ਜਾਂ ਤੈਨੂੰ ਕੈਨੇਡਾ ਭੇਜਣ ਲਈ। ਇੱਥੇ ਆਪਣੀ ਦੁਕਾਨ ਤੇ ਕੰਮ ਕਰ। ਉੱਥੇ ਜਾ ਵੀ ਸਟੋਰਾਂ ਤੇ ਨੌਕਰ ਬਣ ਕੇ ਕੰਮ ਕਰਨਾ ਹੈ। ਸੋਨੂ ਚੁੱਪ ਕਰਕੇ ਦੁਕਾਨ ਤੇ ਬੈਠ ਜਾਂਦਾ ਆ। ਬਲਰਾਜ ਵਿਕਾਸ ਨੂੰ ਸਾਰਾ ਦਿਨ ਆਪਣੇ ਕੋਲ ਹੀ ਰੱਖਦਾ ਹੈ ਤੇ ਦਵਾਈ ਵੀ ਆਪ ਹੀ ਦਿੰਦਾ ਹੈ ਤੇ ਨਾਲ ਹੀ ਗਾਹਕਾਂ ਨੂੰ ਕੱਪੜੇ ਦਿਖਾਉਣ ਨੂੰ ਕਹਿੰਦਾ ਹੈ ਤਾਂ ਜੋ ਉਸ ਦਾ ਧਿਆਨ ਕੰਮ ਵਿੱਚ ਲੱਗੇ। ਰਾਤ ਨੂੰ ਤਿੰਨੇ ਪਿਓ ਪੁੱਤਰ ਇਕੱਠੇ ਘਰ ਆਉਂਦੇ ਹਨ। ਉਦੋਂ ਤੱਕ ਸ਼ੀਲਾ ਤਾਂ ਘਰ ਚਲੀ ਜਾਂਦੀ ਆ। ਵਿਮੀ ਉੱਠ ਕੇ ਉਹਨਾਂ ਨੂੰ ਪਾਣੀ ਰੋਟੀ ਦੇਣ ਲੱਗਦੀ ਆ ਤਾਂ ਬਲਰਾਜ ਕਹਿੰਦਾ, ਵਿਮੀ ਪੁੱਤਰ, ਤੂੰ ਆਰਾਮ ਕਰ, ਸੋਨੂ ਤੇ ਮੈਂ ਰੋਟੀ ਪਾ ਲੈਂਦੀ ਆ। ਵਿਮੀ, ਪਾਪਾ ਜੀ, ਜੇਕਰ ਮੰਮੀ ਜੀ ਤੋਂ ਕੋਈ ਗਲਤੀ ਹੋ ਗਈ ਆ ਤਾਂ ਉਹਨਾਂ ਨੂੰ ਮਾਫ ਕਰ ਦਿਓ, ਉਹਨਾਂ ਨੂੰ ਇੱਥੇ ਬੁਲਾ ਲਓ। ਸਾਰਾ ਪਰਿਵਾਰ ਮਿਲ ਜੁਲ ਕੇ ਰਹੇ ਤਾਂ ਹੀ ਚੰਗਾ ਲੱਗਦਾ ਆ। ਬਲਰਾਜ, ਜਾ ਸੋਨੂ, ਆਪਣੀ ਮੰਮੀ ਨੂੰ ਬੁਲਾ ਲਿਆ। ਸੋਨੂ ਕਮਰੇ ਵਿੱਚ ਜਾ ਕੇ ਕਹਿੰਦਾ ਆ ਕਿ ਮੰਮੀ, ਪਾਪਾ ਨੇ ਬੁਲਾਇਆ ਹੈ। ਰੀਨੂ, ਤੁਸੀਂ ਸਾਰੇ ਤਾਂ ਮੇਰੇ ਤੋਂ ਦੂਰ ਹੀ ਰਹੋ, ਤੇਰੇ ਪਾਪਾ ਨੇ ਹੀ ਮੈਨੂੰ ਕਿਹਾ ਆ। ਸੋਨੂ ਬਾਹਰ ਆ ਕੇ ਦੱਸਦਾ ਹੈ ਤਾਂ ਬਲਰਾਜ ਆ ਕੇ ਰੀਨੂ ਨੂੰ ਕਹਿੰਦਾ ਆ ਕਿ ਮੈਂ ਗੁੱਸੇ ਵਿੱਚ ਕਹਿ ਦਿੱਤਾ ਸੀ, ਚਲ ਹੁਣ ਐਵੇਂ ਤਮਾਸ਼ਾ ਨਾ ਕਰ, ਬੱਚੇ ਬੁਲਾ ਰਹੇ ਹਨ। ਰੀਨੂ ਬਾਹਰ ਆਉਂਦੀ ਹੈ ਤਾਂ ਬਲਰਾਜ ਕਹਿੰਦਾ ਹੈ ਕਿ ਰੋਟੀ ਪਾ ਕੇ ਲੈ ਆ। ਰੀਨੂ ਰੋਟੀ ਪਾਉਣ ਰਸੋਈ ਵਿੱਚ ਜਾਂਦੀ ਆ ਤਾਂ ਵਿਮੀ ਉੱਠ ਕੇ ਜਾਣ ਰਸੋਈ ਵਿੱਚ ਲੱਗੀ ਤਾਂ ਬਲਰਾਜ ਕਹਿਣ ਲੱਗਾ, ਵਿਮੀ ਪੁੱਤਰ, ਤੈਨੂੰ ਡਾਕਟਰ ਨੇ ਕਿਹਾ ਏ ਕਿ ਬੱਚੇ ਦੇ ਜਨਮ ਤੱਕ ਤੂੰ ਬੈੱਡ ਰੈਸਟ ਕਰਨੀ ਹੈ, ਤੂੰ ਫਿਰ ਗੱਲ ਨਹੀਂ ਸੁਣਦੀ, ਚਲ ਬੈਠ ਜਾ।
ਸੋਨੂ, ਤੂੰ ਮੰਮੀ ਨਾਲ ਰੋਟੀ ਫੜ ਲਿਆ। ਰੇਨੂ ਤੇ ਸੋਨੂ ਰੋਟੀ ਲੈ ਕੇ ਆਉਂਦੇ ਹਨ ਤੇ ਸਾਰੇ ਡਾਈਨਿੰਗ ਟੇਬਲ ਤੇ ਬੈਠ ਕੇ ਰੋਟੀ ਖਾਣ ਲੱਗ ਪਏ। ਬਲਰਾਜ ਵਿਕਾਸ ਤੇ ਸੋਨੂ ਨਾਲ ਗੱਲਬਾਤ ਕਰਦਾ ਹੈ, ਪਰ ਰੇਨੂ ਚੁੱਪ ਕਰਕੇ ਰੋਟੀ ਖਾ ਰਹੀ ਸੀ। ਵਿਮੀ ਉਸ ਨੂੰ ਬੁਲਾਉਣ ਲਈ ਕਹਿੰਦੀ ਆ ਕਿ ਮੰਮੀ ਜੀ, ਸਬਜ਼ੀ ਫੜਾਇਓ, ਤੇ ਰੇਨੂ ਚੁੱਪ ਕਰਕੇ ਸਬਜ਼ੀ ਵਾਲਾ ਡੋਂਗਾ ਉਸ ਵੱਲ ਕਰ ਦਿੰਦੀ ਆ। ਰੋਟੀ ਖਾ ਕੇ ਸਾਰੇ ਸੌਣ ਲਈ ਚਲੇ ਜਾਂਦੇ ਹਨ। ਵਿਮੀ ਬੈੱਡ ਤੇ ਵਿਕਾਸ ਕੋਲ ਜਾ ਲੰਮੇ ਪੈ ਕੇ ਉਸ ਦਾ ਹੱਥ ਫੜ ਕਹਿੰਦੀ ਆ ਕਿ ਤੁਸੀਂ ਹੁਣ ਠੀਕ ਹੋ? ਵਿਕਾਸ, ਹਾਂ ਮੈਂ ਠੀਕ ਹਾਂ ਵਿਮੀ, ਪਲੀਜ਼ ਮੈਨੂੰ ਮਾਫ ਕਰ ਦੇ, ਮੈਂ ਤੇਰੇ ਤੇ ਹੱਥ ਚੁੱਕਿਆ ਸੀ, ਬਸ ਨਸ਼ੇ ਕਰਕੇ ਮੈਨੂੰ ਸੋਝੀ ਨਹੀਂ ਸੀ ਰਹਿੰਦੀ। ਮੈਨੂੰ ਪਾਪਾ ਨੇ ਦੱਸਿਆ ਸੀ ਕਿ ਮੈਂ ਤੈਨੂੰ ਮਾਰਿਆ ਸੀ ਤੇ ਤੂੰ ਬੇਹੋਸ਼ ਹੋ ਗਈ ਸੀ। ਵਿਮੀ, ਕੋਈ ਗੱਲ ਨਹੀਂ, ਤੁਸੀਂ ਕਿਹੜਾ ਜਾਣਬੁੱਝ ਕੇ ਮਾਰਿਆ ਸੀ, ਨਸ਼ੇ ਨਾਲ ਮੱਤ ਮਾਰੀ ਜਾਂਦੀ ਆ। ਹੁਣ ਤੁਸੀਂ ਠੀਕ ਹੋ ਗਏ ਹੋ, ਹੁਣ ਆਪਾਂ ਆਪਣੇ ਬੱਚੇ ਨਾਲ ਖੁਸ਼ੀ-ਖੁਸ਼ੀ ਰਹਾਂਗੇ, ਤੇ ਉਸ ਦਾ ਹੱਥ ਆਪਣੇ ਪੇਟ ਤੇ ਰੱਖ ਦਿੰਦੀ ਆ। ਵਿਮੀ ਦੇ ਪੰਜ ਮਹੀਨੇ ਪੂਰੇ ਹੋ ਗਏ ਸੀ ਤੇ ਬੱਚੇ ਦੀ ਮੂਵਮੈਂਟ ਕਾਫੀ ਹੋਣ ਲੱਗ ਪਈ ਸੀ। ਵਿਕਾਸ, ਇਹ ਤਾਂ ਬੜਾ ਸ਼ਰਾਰਤੀ ਲੱਗਦਾ ਆ, ਅੰਦਰ ਹੀ ਕਿਵੇਂ ਛਾਲਾਂ ਮਾਰਦਾ ਏ, ਤੇ ਵਿਮੀ ਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਲੈਂਦਾ ਹੈ। ਵਿਮੀ ਲਈ ਵਿਆਹ ਤੋਂ ਬਾਅਦ ਇਹ ਪਹਿਲਾ ਮੌਕਾ ਸੀ ਜਦੋਂ ਉਸ ਨੂੰ ਵਿਕਾਸ ਦਾ ਪਿਆਰ ਮਿਲਿਆ ਸੀ ਤੇ ਇਸ ਸਮੇਂ ਉਸ ਦੀ ਖੁਸ਼ੀ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਉਹ ਸੋਚਦੀ ਆ ਕਿ ਸਬਰ ਦਾ ਫਲ ਮਿੱਠਾ ਹੁੰਦਾ ਆ, ਚਲੋ ਵਕਤ ਨਾਲ ਸਭ ਕੁਝ ਠੀਕ ਹੋ ਗਿਆ। ਅਗਲੀ ਸਵੇਰ ਵਿਮੀ ਉੱਠੀ ਤਾਂ ਉਸਦੇ ਚਿਹਰੇ ਤੇ ਇੱਕ ਅਲੱਗ ਹੀ ਚਮਕ ਸੀ। ਉਸਨੇ ਵਿਕਾਸ ਨੂੰ ਉਠਾਇਆ ਤਾਂ ਉਹ ਕਹਿੰਦਾ, ਮੈਨੂੰ ਪਾਪਾ ਤੋਂ ਗੋਲੀਆਂ ਲਿਆ ਕੇ ਦੇ, ਐਵੇਂ ਉੱਠਿਆ ਨਹੀਂ ਜਾਂਦਾ। ਵਿਮੀ ਬਲਰਾਜ ਤੋਂ ਗੋਲੀਆਂ ਲਿਆ ਕੇ ਵਿਕਾਸ ਨੂੰ ਦਿੰਦੀ ਆ ਤੇ ਉਹ ਗੋਲੀਆਂ ਖਾ ਕੇ ਫਿਰ ਸੋ ਜਾਂਦਾ ਹੈ। ਸ਼ੀਲਾ ਨੇ ਆ ਕੇ ਚਾਹ ਬਣਾਈ ਤੇ ਸਾਰਿਆਂ ਨੂੰ ਦਿੱਤੀ ਤੇ ਵਿਮੀ ਲਈ ਜੂਸ ਬਣਾ ਕੇ ਲੈ ਆਈ। ਵਿਮੀ ਸ਼ੀਲਾ ਨੂੰ ਕਹਿੰਦੀ ਆ ਕਿ ਆਂਟੀ, ਵਿਕਾਸ ਲਈ ਵੀ ਜੂਸ ਬਣਾ ਕੇ ਲਿਆ ਦਿਓ। ਸ਼ੀਲਾ ਵਿਕਾਸ ਲਈ ਵੀ ਜੂਸ ਬਣਾ ਲਿਆਈ। ਵਿਮੀ ਨੇ ਵਿਕਾਸ ਨੂੰ ਉਠਾ ਕੇ ਜੂਸ ਪੀਣ ਨੂੰ ਦਿੱਤਾ। ਵਿਮੀ ਆਪ ਭਾਵੇਂ ਠੀਕ ਨਹੀਂ ਸੀ, ਪਰ ਵਿਕਾਸ ਦਾ ਪੂਰਾ ਧਿਆਨ ਰੱਖਦੀ। ਵਿਕਾਸ ਵਿਮੀ ਦਾ ਇੰਨਾ ਪਿਆਰ ਵੇਖ ਸੋਚਦਾ ਹੈ ਕਿ ਮੈਂ ਤਾਂ ਐਵੇਂ ਹੀ ਇੰਨਾ ਸਮਾਂ ਅਜਾਈਂ ਗਵਾ ਦਿੱਤਾ। ਪਿਆਰ ਭਰੀ ਜ਼ਿੰਦਗੀ ਕਿੰਨੀ ਹਸੀਨ ਹੁੰਦੀ ਆ। ਵਿਕਾਸ ਨੂੰ ਨਸ਼ਾ ਬੰਦ ਕੀਤੇ ਲਗਭਗ ਦੋ ਮਹੀਨੇ ਹੋ ਗਏ ਸੀ ਤੇ ਹੁਣ ਕਾਫੀ ਠੀਕ ਸੀ। ਉਸ ਦੀ ਦਵਾਈ ਵੀ ਘੱਟ ਹੋ ਰਹੀ ਸੀ। ਵਿਮੀ ਵੀ ਕਾਫੀ ਖੁਸ਼ ਸੀ ਕਿ ਵਿਕਾਸ ਨੇ ਨਸ਼ਾ ਛੱਡ ਦਿੱਤਾ ਹੈ ਤੇ ਉਹ ਪਾਪਾ ਨਾਲ ਦੁਕਾਨ ਤੇ ਵੀ ਜਾਂਦਾ ਹੈ। ਬਲਰਾਜ ਵੀ ਉਸ ਤੇ ਵਿਸ਼ਵਾਸ ਕਰਨ ਲੱਗ ਗਿਆ ਸੀ, ਇਸ ਲਈ ਉਹ ਵਿਕਾਸ ਨੂੰ ਪੈਸੇ ਜਮ੍ਹਾਂ ਕਰਵਾਉਣ ਬੈਂਕ ਵੀ ਭੇਜ ਦਿੰਦਾ ਸੀ। ਅਸ਼ੋਕ ਹੋਰੀ ਵੀ ਛੇਤੀ ਹੀ ਵਿਮੀ ਨੂੰ ਮਿਲਣ ਆ ਜਾਂਦੇ ਸੀ ਤਾਂ ਕਿ ਵਿਕਾਸ ਨੂੰ ਡਰ ਰਹੇ ਤੇ ਉਹ ਵਿਮੀ ਨੂੰ ਕੁਝ ਨਾ ਕਹੇ ਨਾ। ਹੁਣ ਰੇਨੂ ਵੀ ਵਿਮੀ ਨਾਲ ਕੁਝ ਠੀਕ ਵਿਵਹਾਰ ਕਰਨ ਲੱਗੀ ਸੀ। ਸਭ ਕੁਝ ਠੀਕ ਹੁੰਦਾ ਵੇਖ ਇੱਕ ਸੋਨੂ ਸੋਚਦਾ ਹੈ ਕਿ ਮੈਂ ਆਪਣੇ ਪਾਪਾ ਨੂੰ ਆਪਣੇ ਦਿਲ ਦੀ ਗੱਲ ਕਹਿ ਦਿਆਂ, ਤੇ ਉਹ ਕਹਿੰਦਾ ਕਿ ਪਾਪਾ, ਜਿੱਥੇ ਮੈਂ ਆਈਲੈਟਸ ਕਰਦਾ ਸੀ ਉੱਥੇ ਮੇਰੀ ਕੁੜੀ ਨਾਲ ਗੱਲਬਾਤ ਹੋ ਗਈ ਸੀ।
ਮੈਂ ਉਸ ਨਾਲ ਵਿਆਹ ਕਰਾ ਕੇ ਕੈਨੇਡਾ ਜਾਣਾ ਏ। ਬਲਰਾਜ, ਸੋਨੂ, ਇਹੋ ਜਿਹੀਆਂ ਕੁੜੀਆਂ ਸਿਰਫ ਬਾਹਰ ਜਾਣ ਲਈ ਵਿਆਹ ਦੇ ਬਹਾਨੇ ਪੈਸੇ ਅਰੇਂਜ ਕਰਦੀਆਂ ਨੇ ਤੇ ਉੱਥੇ ਜਾ ਕੇ ਮੁੰਡੇ ਨੂੰ ਲੈ ਕੇ ਵੀ ਨਹੀਂ ਜਾਂਦੀਆਂ। ਆਪਣਾ ਇੱਥੇ ਚੰਗਾ ਕੰਮ ਚੱਲਦਾ, ਤੂੰ ਕੀ ਕਰਨਾ ਹੈ ਬਾਹਰ ਜਾ ਕੇ? ਸੋਨੂ, ਪਾਪਾ, ਮੈਂ ਤੇ ਕੈਨੇਡਾ ਹੀ ਜਾਣਾ ਏ, ਮੈਂ ਨਹੀਂ ਦੁਕਾਨਾਂ ਤੇ ਬੈਠਣਾ। ਕੀਰਤ ਇੱਕ ਚੰਗੀ ਕੁੜੀ ਆ, ਉਸਦੇ ਪਾਪਾ ਦੀ ਛੋਟੀ ਜਿਹੀ ਪਰਚੂਨ ਦੀ ਦੁਕਾਨ ਆ, ਉਹ ਜ਼ਿਆਦਾ ਅਮੀਰ ਨਹੀਂ ਹਨ। ਉਸਦਾ ਕੈਨੇਡਾ ਜਾਣ ਦਾ ਸੁਪਨਾ ਹੈ ਤੇ ਮੇਰਾ ਵੀ ਹੈ। ਬਲਰਾਜ, ਅਮੀਰ ਤੋਂ ਕੀ ਲੈਣਾ ਹੈ, ਪਰਿਵਾਰ ਚੰਗਾ ਹੋਵੇ। ਉਹ ਕਿੱਥੇ ਰਹਿੰਦੇ ਨੇ? ਸੋਨੂ, ਪਾਪਾ, ਜਿੱਧਰ ਮੇਰਾ ਆਈਲੈਟਸ ਸੈਂਟਰ ਸੀ, ਰੋਇਲ ਇਨਕਲੇਵ ਵਿੱਚ ਉਹਨਾਂ ਦਾ ਘਰ ਆ। ਪਰ ਕੀਰਤ ਕਹਿੰਦੀ ਸੀ ਕਿ ਤੂੰ ਆਪਣੇ ਮੰਮੀ ਪਾਪਾ ਨੂੰ ਸਾਡੇ ਘਰ ਭੇਜ ਦੇਵੀਂ। ਬਲਰਾਜ ਸੋਚਦਾ ਹੈ ਕਿ ਇੱਥੇ ਰਹਿ ਕੇ ਵੀ ਇਹ ਦੋਵੇਂ ਭਰਾ ਵਿਗੜੇ ਹੀ ਹਨ। ਚਲੋ, ਜੇ ਸੋਨੂ ਬਾਹਰ ਚਲਾ ਗਿਆ, ਆਪਣਾ ਕਮਾ ਕੇ ਖਾਵੇਗਾ। ਉਹ ਸੋਨੂ ਨੂੰ ਕਹਿੰਦਾ ਹੈ ਕਿ ਪਹਿਲਾਂ ਮੈਂ ਘਰ ਜਾ ਕੇ ਆਵਾਂਗਾ, ਜੇ ਮੈਨੂੰ ਠੀਕ ਲੱਗਾ ਫਿਰ ਰਿਸ਼ਤੇ ਦੀ ਗੱਲ ਕਰਾਂਗਾ। ਉਹ ਸੋਨੂ ਨੂੰ ਕਹਿੰਦਾ ਹੈ ਕਿ ਤੂੰ ਕੁੜੀ ਨੂੰ ਨਾ ਦੱਸੀਂ, ਮੈਨੂੰ ਉਹਨਾਂ ਦੇ ਘਰ ਅੱਗੇ ਛੱਡ ਆ ਤੇ ਤੂੰ ਦੁਕਾਨ ਤੇ ਬੈਠੀਂ। ਸੋਨੂ ਬਲਰਾਜ ਨੂੰ ਕੀਰਤ ਦੇ ਘਰ ਅੱਗੇ ਛੱਡ ਕੇ ਦੁਕਾਨ ਤੇ ਵਾਪਸ ਆ ਜਾਂਦਾ ਹੈ। ਬਲਰਾਜ ਜਾ ਕੇ ਬੈਲ ਮਾਰਦਾ ਹੈ ਤਾਂ ਕੀਰਤ ਬਾਹਰ ਆਉਂਦੀ ਆ ਤੇ ਉਸ ਨੂੰ ਨਮਸਤੇ ਬੁਲਾਉਂਦੀ ਆ। ਉਹ ਕਹਿੰਦਾ ਹੈ ਕਿ ਅਵਨੀਸ਼ ਜੀ ਨੂੰ ਮਿਲਣਾ ਸੀ। ਕੀਰਤ, ਆ ਜਾਓ ਅੰਕਲ ਜੀ, ਪਾਪਾ ਦੁਕਾਨ ਤੇ ਹੀ ਹਨ, ਬੁਲਾਉਂਦੀ ਆ। ਉਹ ਬਲਰਾਜ ਨੂੰ ਅੰਦਰ ਬਿਠਾ ਦੁਕਾਨ ਤੇ ਜਾ ਪਾਪਾ ਨੂੰ ਕਹਿੰਦੀ ਹੈ ਕਿ ਪਾਪਾ, ਤੁਹਾਨੂੰ ਕੋਈ ਮਿਲਣ ਆਇਆ ਹੈ। ਅਵਨੀਸ਼, ਕੀਰਤ, ਤੂੰ ਇੱਥੇ ਬੈਠ ਉਨੀ ਦੇਰ, ਮੈਂ ਦੇਖਦਾ ਹਾਂ ਕੌਣ ਆ। ਤੇ ਉਹ ਘਰ ਆ ਕੇ ਬਲਰਾਜ ਨੂੰ ਮਿਲਦਾ ਹੈ। ਸੁਸ਼ਮਾ ਉਹਨਾਂ ਨੂੰ ਪਾਣੀ ਦੇ ਕੇ ਬਲਰਾਜ ਨੂੰ ਨਮਸਤੇ ਕਰ ਚਾਹ ਧਰ ਲੈਂਦੀ ਆ। ਸੋਚਦੀ ਆ, ਪਤਾ ਨਹੀਂ ਕੌਣ ਆ। ਅਵਨੀਸ਼, ਹਾਂਜੀ, ਤੁਸੀਂ ਕੌਣ? ਮੈਂ ਪਛਾਣਿਆ ਨਹੀਂ ਤੁਹਾਨੂੰ, ਮੇਰੇ ਨਾਲ ਕੋਈ ਕੰਮ ਸੀ? ਬਲਰਾਜ, ਜੀ ਮੈਂ ਇੱਥੋਂ ਲੁਧਿਆਣਾ ਤੋਂ ਹੀ ਆ। ਮੇਰਾ ਬੇਟਾ ਤੇ ਤੁਹਾਡੀ ਬੇਟੀ ਇਕੱਠੇ ਹੀ ਆਈਲੈਟਸ ਕਰਦੇ ਸੀ। ਮੇਰਾ ਬੇਟਾ ਵੀ ਕੈਨੇਡਾ ਜਾਣਾ ਚਾਹੁੰਦਾ ਆ। ਦੋਵੇਂ ਬੱਚੇ ਇੱਕ ਦੂਜੇ ਨੂੰ ਪਸੰਦ ਕਰਦੇ ਹਨ। ਮੈਂ ਚਾਹੁੰਦਾ ਸੀ ਕਿ ਜੇ ਤੁਹਾਡੀ ਮਰਜ਼ੀ ਹੋਵੇ ਤਾਂ ਆਪਾਂ ਬੱਚਿਆਂ ਦਾ ਰਿਸ਼ਤਾ ਕਰ ਦਈਏ। ਅਵਨੀਸ਼ ਦਾ ਇਹ ਗੱਲ ਸੁਣ ਕੇ ਇੱਕਦਮ ਰੰਗ ਉੱਡ ਗਿਆ। ਇਹ ਕੀ ਕੀਤਾ ਕੀਰਤ ਨੇ? ਤੇ ਉਹ ਬਲਰਾਜ ਨੂੰ ਕਹਿੰਦਾ, ਮੈਂ ਇੱਕ ਮਿੰਟ ਆਉਣਾ ਆ। ਤੇ ਉਹ ਕੀਰਤ ਨੂੰ ਦੁਕਾਨ ਤੋਂ ਬੁਲਾ ਸੁਸ਼ਮਾ ਕੋਲ ਜਾਂਦਾ ਹੈ ਤੇ ਕਹਿੰਦਾ ਹੈ ਕਿ ਕੀਰਤ, ਤੇਰੇ ਤੋਂ ਮੈਨੂੰ ਇਹ ਉਮੀਦ ਨਹੀਂ ਸੀ। ਤੇਰੇ ਤੇ ਵਿਸ਼ਵਾਸ ਕਰਕੇ ਮੈਂ ਤੈਨੂੰ ਆਈਲੈਟਸ ਕਰਨ ਲਾਇਆ ਸੀ ਤੇ ਤੂੰ ਉੱਥੇ ਕੀ ਕੰਮ ਕਰਨ ਲੱਗ ਪਈ? ਤਾਂ ਹੀ ਕੁੜੀਆਂ ਨੂੰ ਮਾਰਦੇ ਹਨ ਲੋਕ, ਸਮਾਜ ਵਿੱਚ ਇੱਜ਼ਤ ਰੋਲ ਕੇ ਰੱਖ ਦਿੰਦੀਆਂ ਹਨ। ਸੁਸ਼ਮਾ, ਮੈਨੂੰ ਕੀਰਤ ਨੇ ਦੱਸਿਆ ਸੀ, ਮੈਂ ਤੁਹਾਨੂੰ ਡਰਦੀ ਨਹੀਂ ਦੱਸਿਆ ਕਿਉਂਕਿ ਤੁਹਾਡਾ ਮਰਦਾਂ ਦਾ ਦੋਹਰਾ ਮਾਪਦੰਡ ਹੁੰਦਾ ਆ। ਜਦੋਂ ਰੋਹਨ ਨੇ ਕਿਹਾ ਸੀ ਕਿ ਉਹ ਕਿਸੇ ਲੜਕੀ ਨੂੰ ਪਿਆਰ ਕਰਦਾ ਹੈ ਤਾਂ ਤੁਸੀਂ ਝੱਟ ਤੁਰ ਪਏ ਸੀ ਕੁੜੀ ਵਾਲਿਆਂ ਦੇ ਘਰ, ਤੇ ਉਦੋਂ ਉਸਦੇ ਪਾਪਾ ਨਹੀਂ ਸਨ ਮੰਨੇ ਕਿਉਂਕਿ ਸਾਡਾ ਸਮਾਜ ਕੁੜੀਆਂ ਨੂੰ ਪਿਆਰ ਕਰਨ ਦੀ ਇਜਾਜ਼ਤ ਨਹੀਂ ਦਿੰਦਾ। ਹੁਣ ਸੋਨੂ ਦੇ ਪਾਪਾ ਤਿਆਰ ਨੇ ਰਿਸ਼ਤਾ ਕਰਨ ਨੂੰ।
ਹੁਣ ਤੁਸੀਂ ਨਹੀਂ ਮੰਨਣਾ ਕਿਉਂਕਿ ਸਾਡੀ ਕੁੜੀ ਏ ਤੇ ਸਾਡੀ ਸਮਾਜ ਵਿੱਚ ਇੱਜ਼ਤ ਖਰਾਬ ਹੋਵੇਗੀ। ਮੁੰਡਾ ਪਿਆਰ ਕਰੇ ਤਾਂ ਕੋਈ ਹਰਜ ਨਹੀਂ ਹੁੰਦਾ, ਕੁੜੀ ਪਿਆਰ ਕਰੇ ਤਾਂ ਗੁਨਾਹ ਹੋ ਜਾਂਦਾ ਹੈ। ਪਰ ਜ਼ਿੰਦਗੀ ਦੋਵਾਂ ਦੀ ਹੀ ਖਰਾਬ ਹੋ ਜਾਂਦੀ ਆ। ਦੋਵੇਂ ਇੱਕ ਦੂਜੇ ਤੋਂ ਦੂਰ ਹੋ ਤੜਫਦੇ ਰਹਿੰਦੇ ਹਨ ਤੇ ਮਜਬੂਰੀ ਦੀ ਜ਼ਿੰਦਗੀ ਜਿਉਂਦੇ ਹਨ। ਪਹਿਲਾਂ ਕੁੜੀ ਦੇ ਘਰਦਿਆਂ ਕਰਕੇ ਰੋਹਨ ਦੀ ਤੇ ਉਸ ਕੁੜੀ ਦੀ ਜ਼ਿੰਦਗੀ ਬਰਬਾਦ ਹੋ ਗਈ। ਹੁਣ ਮੈਂ ਕੀਰਤ ਦੀ ਜ਼ਿੰਦਗੀ ਬਰਬਾਦ ਨਹੀਂ ਹੋਣ ਦਿਆਂਗਾ, ਕਿਉਂਕਿ ਉਸਨੇ ਕੁਝ ਗਲਤ ਨਹੀਂ ਕੀਤਾ, ਸਗੋਂ ਸਾਡੀ ਸਹਿਮਤੀ ਨਾਲ ਹੀ ਉਹ ਵਿਆਹ ਕਰਵਾਉਣਾ ਚਾਹੁੰਦੇ ਹਨ। ਅਵਨੀਸ਼ ਦਾ ਗੁੱਸਾ ਠੰਡਾ ਹੋ ਗਿਆ ਸੀ ਤੇ ਉਹ ਸੋਚਣ ਲੱਗਾ ਕਿ ਮੈਂ ਸੱਚਮੁੱਚ ਆਪਣੀ ਧੀ ਨਾਲ ਗਲਤ ਕਰ ਰਿਹਾ ਸੀ। ਪਹਿਲਾਂ ਹੀ ਰੋਹਨ ਆਪਣੇ ਪਿਆਰ ਨੂੰ ਭੁਲਾ ਨਹੀਂ ਪਾ ਰਿਹਾ ਤੇ ਜੇ ਹੁਣ ਕੀਰਤ ਦਾ ਰਿਸ਼ਤਾ ਨਾ ਕੀਤਾ ਤਾਂ ਉਹ ਵੀ ਸਾਰੀ ਉਮਰ। ਉਹ ਛੇਤੀ ਛੇਤੀ ਬਲਰਾਜ ਕੋਲ ਵਾਪਸ ਜਾਂਦਾ ਹੈ ਤਾਂ ਬਲਰਾਜ ਕਹਿੰਦਾ ਆ, ਬੜਾ ਟਾਈਮ ਲਾ ਦਿੱਤਾ, ਕਿੱਥੇ ਚਲੇ ਗਏ ਸੀ? ਅਵਨੀਸ਼, ਕਿਤੇ ਨਹੀਂ ਜੀ, ਇਹੋ ਜਿਹੇ ਮਾਮਲਿਆਂ ਵਿੱਚ ਜਲਦਬਾਜ਼ੀ ਨਹੀਂ ਕੀਤੀ ਜਾ ਸਕਦੀ, ਸਲਾਹ ਕਰਨੀ ਪੈਂਦੀ ਆ। ਮੇਰਾ ਬੇਟਾ ਚੰਡੀਗੜ੍ਹ ਗਿਆ ਹੋਇਆ ਕੋਚਿੰਗ ਲੈਣ, ਉਹ ਆਈ ਏ ਐਸ ਦੀ ਤਿਆਰੀ ਕਰ ਰਿਹਾ ਆ, ਉਹ ਆ ਜਾਵੇ ਤਾਂ ਸਲਾਹ ਕਰਕੇ ਦੱਸਦੀ ਹਾਂ। ਬਲਰਾਜ, ਚਲੋ ਠੀਕ ਆ ਜੀ, ਪਰ ਇੱਕ ਵਾਰ ਬੱਚਿਆਂ ਬਾਰੇ ਜ਼ਰੂਰ ਸੋਚ ਲਿਓ। ਪੈਸੇ ਦੀ ਆਪਣੇ ਕੋਲ ਕੋਈ ਕਮੀ ਨਹੀਂ, ਆਪਾਂ ਬੱਚਿਆਂ ਦਾ ਕੈਨੇਡਾ ਜਾਣ ਦਾ ਸੁਪਨਾ ਪੂਰਾ ਕਰ ਸਕਦੇ ਹਾਂ। ਬਲਰਾਜ ਦੇ ਜਾਣ ਤੋਂ ਬਾਅਦ ਅਵਨੀਸ਼ ਨੇ ਰੋਹਨ ਨੂੰ ਫੋਨ ਕੀਤਾ ਤੇ ਸਾਰੀ ਗੱਲ ਦੱਸੀ। ਰੋਹਨ ਨੇ ਪਿਆਰ ਦੇ ਦਰਦ ਨੂੰ ਮਹਿਸੂਸ ਕੀਤਾ ਸੀ, ਇਸ ਕਰਕੇ ਉਹ ਕਹਿੰਦਾ, ਪਾਪਾ ਜੇ ਕੀਰਤ ਨੂੰ ਪਸੰਦ ਏ ਤਾਂ ਕਰ ਦਿਓ। ਅਵਨੀਸ਼, ਬੇਟਾ ਤੂੰ ਆਵੇਂਗਾ ਫਿਰ ਵੇਖ ਆਵਾਂਗੇ ਘਰ-ਬਾਰ ਤੇ ਜੀ ਕਿਵੇਂ ਦੇ ਹਨ। ਰੋਹਨ, ਪਾਪਾ ਤੁਸੀਂ ਤੇ ਚਾਚਾ ਜੀ ਜਾ ਕੇ ਵੇਖ ਆਓ, ਮੈਂ ਤਾਂ ਹੁਣ ਟੈਸਟ ਦੇ ਕੇ ਹੀ ਆਵਾਂਗਾ। ਮੇਰਾ ਵੀਹ ਨੂੰ ਟੈਸਟ ਆ, ਜੇ ਮੈਂ ਪਹਿਲਾਂ ਆ ਗਿਆ ਤਾਂ ਸਾਰੀ ਤਿਆਰੀ ਕੀਤੀ ਖਰਾਬ ਹੋ ਜੂ। ਅਵਨੀਸ਼ ਸੁਸ਼ਮਾ ਨੂੰ ਕਹਿੰਦਾ ਆ ਕਿ ਜੇਕਰ ਵਿੱਚ ਕੋਈ ਵਿਚੋਲਾ ਪੈ ਜਾਵੇ ਤਾਂ ਕਿਸੇ ਨੂੰ ਪਤਾ ਨਹੀਂ ਲੱਗੇਗਾ ਕਿ ਕੀਰਤ ਨੇ ਆਪ ਮੁੰਡਾ ਪਸੰਦ ਕੀਤਾ ਹੈ ਤੇ ਆਪਣੀ ਇੱਜ਼ਤ ਰਹਿ ਜਾਵੇਗੀ। ਸੁਸ਼ਮਾ, ਹੁਣ ਵਿਚੋਲਾ ਕਿੱਥੋਂ ਲੱਭਾਂਗੇ? ਹਾਂ ਇੱਕ ਗੱਲ, ਕਿਸੇ ਮੈਰਿਜ ਬਿਊਰੋ ਵਾਲੇ ਨੂੰ ਕਹਿ ਸਕਦੇ ਹਾਂ, ਉਸ ਨੂੰ ਕੁਝ ਪੈਸੇ ਦੇ ਦਿਆਂਗੇ। ਅਵਨੀਸ਼, ਹਾਂ ਆਹ ਗੱਲ ਠੀਕ ਹੈ, ਮੈਂ ਕਿਸੇ ਮੈਰਿਜ ਬਿਊਰੋ ਵਾਲੇ ਨੂੰ ਪੁੱਛਦਾ ਹਾਂ। ਤੇ ਉਹ ਮੈਰਿਜ ਬਿਊਰੋ ਵਾਲਿਆਂ ਦੇ ਨੰਬਰ ਕੱਢ ਕੇ ਇੱਕ ਨੰਬਰ ਤੇ ਫੋਨ ਕਰਕੇ ਉਸ ਨੂੰ ਆਪਣੀ ਗੱਲ ਦੱਸਦਾ ਹੈ। ਉਹ ਕਹਿੰਦਾ ਆ ਕਿ ਸਾਡੀ ਫੀਸ ਦਸ ਹਜ਼ਾਰ ਰੁਪਏ ਹੈ। ਅਵਨੀਸ਼ ਸੋਚਦਾ ਹੈ ਕਿ ਚਲੋ ਇੱਜ਼ਤ ਰਹਿ ਜਾਵੇ, ਬਾਹਰ ਭੇਜਣ ਤੇ ਵੀ ਖਰਚ ਕਰਨਾ ਸੀ, ਤੇ ਉਸ ਨੂੰ ਕਹਿੰਦਾ ਆ ਕਿ ਠੀਕ ਆ, ਮੈਂ ਤੇਰੇ ਕੋਲ ਆਉਣਾ ਆ। ਤੇ ਉਹ ਮੈਰਿਜ ਬਿਊਰੋ ਤੇ ਜਾ ਕੇ ਉਸ ਨੂੰ ਬਲਰਾਜ ਦੇ ਘਰ ਦਾ ਐਡਰੈਸ ਦੇ ਆਉਂਦਾ ਆ ਤੇ ਕਹਿੰਦਾ ਆ ਕਿ ਸਵੇਰੇ ਸਾਡੇ ਘਰ ਆ ਜਾਵੀਂ ਤੇ ਸਾਡੇ ਨਾਲ ਮੁੰਡੇ ਦੇ ਘਰ ਚਲਾ ਜਾਵੀਂ।
ਉਹ ਬਲਰਾਜ ਨੂੰ ਵੀ ਫੋਨ ਕਰਕੇ ਕਹਿੰਦਾ ਆ ਕਿ ਅਸੀਂ ਸਵੇਰੇ ਤੁਹਾਡੇ ਘਰ ਆਵਾਂਗੇ ਤੇ ਵਿਚੋਲੇ ਵਾਲੀ ਗੱਲ ਵੀ ਸਮਝਾ ਦਿੰਦਾ ਹੈ ਕਿ ਧੀਆਂ ਵਾਲਿਆਂ ਨੂੰ ਸਮਾਜ ਵਿੱਚ ਆਪਣੀ ਇੱਜ਼ਤ ਦਾ ਵੀ ਖਿਆਲ ਰੱਖਣਾ ਪੈਂਦਾ ਹੈ। ਰਾਤ ਨੂੰ ਬਲਰਾਜ ਘਰ ਆ ਕੇ ਰੇਨੂ ਤੇ ਵਿਮੀ ਨੂੰ ਦੱਸਦਾ ਹੈ ਕਿ ਸਵੇਰੇ ਸੋਨੂ ਨੂੰ ਵੇਖਣ ਵਾਲੇ ਆ ਰਹੇ ਹਨ। ਰੇਨੂ, ਕਿੱਥੋਂ ਆ ਰਹੇ ਹਨ ਤੇ ਕਿਹਨੇ ਦੱਸਿਆ? ਬਲਰਾਜ, ਸੋਨੂ ਕਹਿੰਦਾ ਮੈਂ ਬਾਹਰ ਜਾਣਾ ਏ, ਮੈਰਿਜ ਬਿਊਰੋ ਵਾਲੇ ਨੇ ਦੱਸਿਆ ਹੈ ਕੁੜੀ ਨੇ ਆਈਲੈਟਸ ਕੀਤੀ ਆ। ਬਲਰਾਜ ਨਹੀਂ ਚਾਹੁੰਦਾ ਸੀ ਕਿ ਐਵੇਂ ਜ਼ਿਆਦਾ ਗੱਲਾਂ ਦੱਸ ਕੇ ਔਰਤਾਂ ਦੀ ਕਿਚਕਿਚ ਸ਼ੁਰੂ ਹੋ ਜਾਵੇ। ਵਿਮੀ, ਪਾਪਾ ਕਿੱਥੋਂ ਆਉਣਾ ਹੈ ਉਹਨਾਂ ਨੇ? ਬਲਰਾਜ, ਇੱਥੋਂ ਆਪਣੇ ਸ਼ਹਿਰ ਤੋਂ ਹੀ ਹਨ, ਦੋਵੇਂ ਭੈਣ ਭਰਾ ਹੀ ਹਨ, ਭਰਾ ਚੰਡੀਗੜ੍ਹ ਪੜ੍ਹਦਾ ਹੈ। ਅਗਲੇ ਦਿਨ ਅਵਨੀਸ਼ ਆਪਣੇ ਭਰਾ ਨੂੰ ਤੇ ਵਿਚੋਲੇ ਨੂੰ ਨਾਲ ਲੈ ਕੇ ਬਲਰਾਜ ਦੇ ਘਰ ਪਹੁੰਚ ਜਾਂਦਾ ਹੈ। ਉਹ ਵੀ ਅੱਗੋਂ ਉਹਨਾਂ ਦੀ ਆਓ ਭਗਤ ਕਰਦੇ ਹਨ। ਬਲਰਾਜ, ਸਾਡੇ ਦੋਵੇਂ ਬੇਟੇ ਹੀ ਹਨ, ਵੱਡਾ ਵਿਆਹਿਆ ਹੋਇਆ ਹੈ, ਉਹ ਵੀ ਇਸੇ ਸ਼ਹਿਰ ਵਿੱਚ ਹੀ ਨੇ। ਇਹ ਕਹਿੰਦਾ ਮੈਂ ਕੈਨੇਡਾ ਜਾਣਾ ਹੈ, ਤਾਂ ਕਰਕੇ ਅਸੀਂ ਸੋਚਿਆ ਕਿ ਆਈਲੈਟਸ ਵਾਲੀ ਕੁੜੀ ਵੇਖ ਲੈਂਦੇ ਹਾਂ। ਕੀਰਤ ਦਾ ਚਾਚਾ ਤਾਂ ਘਰ-ਬਾਰ ਵੇਖ ਆਪਣੇ ਭਰਾ ਨੂੰ ਕਹਿੰਦਾ ਕਿ ਵੀਰ ਜੀ ਮੁੰਡੇ ਵਾਲੇ ਤਕੜੇ ਲੱਗਦੇ ਹਨ, ਕੱਲ੍ਹ ਨੂੰ ਕੋਈ ਲੈਣ ਦੇਣ ਦੀ ਦਿੱਕਤ ਨਾ ਆਵੇ। ਵਿਚੋਲਾ, ਉਹਨਾਂ ਨੂੰ ਬਸ ਆਈਲੈਟਸ ਵਾਲੀ ਕੁੜੀ ਚਾਹੀਦੀ ਆ, ਆਪੇ ਪੈਸਾ ਲਾ ਕੇ ਬਾਹਰ ਭੇਜਣਗੇ। ਚਾਚਾ, ਚਲੋ ਫਿਰ ਤਾਂ ਠੀਕ ਆ। ਹਾਂਜੀ ਕਾਕਾ, ਤੁਸੀਂ ਪੜ੍ਹਾਈ ਕਿੱਥੋਂ ਤੱਕ ਕੀਤੀ ਆ? ਸੋਨੂ, ਜੀ ਮੈਂ ਪਲੱਸ ਟੂ ਤੱਕ ਹੀ ਪੜ੍ਹਿਆ ਆ, ਫਿਰ ਆਈਲੈਟਸ ਕਰਨ ਲੱਗ ਪਿਆ ਸੀ, ਪਰ ਬੈਂਡ ਘੱਟ ਆਏ ਸੀ। ਬਲਰਾਜ, ਆਪਣਾ ਰੈਡੀਮੇਡ ਕੱਪੜਿਆਂ ਦਾ ਸ਼ੋਰੂਮ ਆ ਤੇ ਦੋ ਸ਼ੋਰੂਮ ਰੈਂਟ ਤੇ ਦਿੱਤੇ ਹਨ। ਪ੍ਰਭੂ ਦੀ ਬਹੁਤ ਕਿਰਪਾ ਹੈ, ਸਭ ਕੁਝ ਹੈ, ਸਾਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਬਸ ਸਾਨੂੰ ਤਿੰਨ ਕੱਪੜਿਆਂ ਵਿੱਚ ਧੀ ਚਾਹੀਦੀ ਹੈ। ਅਵਨੀਸ਼, ਸਾਨੂੰ ਠੀਕ ਹੈ ਜੀ, ਤੁਸੀਂ ਦੱਸੋ ਕਦੋਂ ਆਉਣਾ ਸਾਡੇ ਘਰ? ਬਲਰਾਜ, ਭਾਈ ਸਾਹਿਬ ਆਪਾਂ ਕਿਸੇ ਛੋਟੇ ਜਿਹੇ ਹੋਟਲ ਵਿੱਚ ਮਿਲ ਲੈਂਦੇ ਹਾਂ, ਉੱਥੇ ਹੀ ਦੋਵਾਂ ਨੂੰ ਪਿਆਰ ਦੇ ਦਿਆਂਗੇ। ਬਾਕੀ ਵਿਆਹ ਅਸੀਂ ਜਲਦੀ ਹੀ ਕਰ ਲੈਣਾ ਆ ਤੇ ਕਰਨਾ ਵੀ ਬਿਲਕੁਲ ਸਾਦਾ ਹੀ ਆ। ਰੇਨੂ, ਪਹਿਲਾਂ ਅਸੀਂ ਲੜਕੀ ਤਾਂ ਵੇਖ ਲਈਏ, ਫਿਰ ਅਗਲੀ ਗੱਲ ਕਰ ਲਵਾਂਗੇ। ਵਿਚੋਲਾ, ਹਾਂਜੀ ਉੱਥੇ ਪਹਿਲਾਂ ਲੜਕੀ ਵੇਖ ਆਇਓ, ਜੇ ਪਸੰਦ ਹੋਈ ਤਾਂ ਫਿਰ ਪਿਆਰ ਦੇ ਆਇਓ। ਅਵਨੀਸ਼, ਹਾਂਜੀ ਠੀਕ ਆ, ਅਸੀਂ ਫਿਰ ਚੱਲਦੇ ਹਾਂ, ਹੋਟਲ ਵੇਖ ਕੇ ਅਸੀਂ ਤੁਹਾਨੂੰ ਫੋਨ ਕਰ ਦਿਆਂਗੇ। ਐਤਵਾਰ ਦੇ ਦਿਨ ਉਹ ਵੇਖ ਵਿਖਾਈ ਲਈ ਰੱਖ ਲੈਂਦੇ ਹਨ। ਬਲਰਾਜ ਵਿਮੀ ਨੂੰ ਕਹਿੰਦਾ ਹੈ ਕਿ ਪੁੱਤਰ ਤੂੰ ਤੇ ਰਹਿਣ ਹੀ ਦੇ, ਹੋਟਲ ਵਿੱਚ ਪੌੜੀਆਂ ਵਗੈਰਾ ਹੁੰਦੀਆਂ ਹਨ ਤੇ ਫਰਸ਼ ਵੀ ਤਿਲਕਣਾ ਹੁੰਦਾ ਆ। ਵਿਮੀ, ਹਾਂਜੀ ਪਾਪਾ ਜੀ, ਤੁਸੀਂ ਸਾਰੇ ਜਾਓ, ਮੈਂ ਤਾਂ ਘਰ ਹੀ ਰਹਾਂਗੀ, ਤੁਸੀਂ ਫੋਨ ਵਿੱਚ ਫੋਟੋ ਖਿੱਚ ਲਿਆਇਓ, ਮੈਂ ਵੇਖ ਲਵਾਂਗੀ। ਸੋਨੂ, ਵਿਕਾਸ ਤੇ ਮੰਮੀ ਪਾਪਾ ਚਾਰੇ ਚਲੇ ਜਾਂਦੇ ਹਨ। ਜਦੋਂ ਉਹ ਹੋਟਲ ਵਿੱਚ ਪਹੁੰਚੇ ਤਾਂ ਅਵਨੀਸ਼, ਸੁਸ਼ਮਾ ਤੇ ਕੀਰਤ ਪਹਿਲਾਂ ਹੀ ਉੱਥੇ ਪਹੁੰਚੇ ਹੋਏ ਸਨ। ਬਲਰਾਜ ਤੇ ਸੋਨੂ ਨੇ ਕੀਰਤ ਨੂੰ ਪਹਿਲਾਂ ਹੀ ਵੇਖਿਆ ਹੋਇਆ ਸੀ। ਬਲਰਾਜ ਰੇਨੂ ਤੇ ਵਿਕਾਸ ਨੂੰ ਪੁੱਛਦਾ ਹੈ ਕਿ ਲੜਕੀ ਕਿਵੇਂ ਦੀ ਲੱਗੀ। ਕੀਰਤ ਲੰਬੀ ਪਤਲੀ, ਤਿੱਖੇ ਨੈਣ ਨਕਸ਼, ਰੰਗ ਸਾਂਵਲਾ ਹੋਣ ਦੇ ਬਾਵਜੂਦ ਵੀ ਬਹੁਤ ਸੋਹਣੀ ਲੱਗਦੀ ਸੀ। ਲਾਈਟ ਪਿੰਕ ਰੰਗ ਦੇ ਸੂਟ ਵਿੱਚ ਤਾਂ ਸਗੋਂ ਹੀ ਜ਼ਿਆਦਾ ਫੱਬਦੀ ਰਹੀ ਸੀ।
ਰੇਨੂ, ਕੁੜੀ ਤੇ ਸੋਹਣੀ ਆ, ਪਰ ਉਹ ਵਿਚੋਲਾ ਕਿੱਥੇ ਗਿਆ, ਆਇਆ ਨਹੀਂ? ਬਲਰਾਜ, ਉਹ ਕਈ ਥਾਵਾਂ ਤੇ ਜਾਂਦੇ ਰਹਿੰਦੇ ਹਨ, ਲੇਟ ਹੋ ਗਿਆ ਹੋਣਾ ਏ। ਅਵਨੀਸ਼ ਮੈਰਿਜ ਬਿਊਰੋ ਵਾਲੇ ਨੂੰ ਫੋਨ ਕਰਦਾ ਹੈ ਕਿ ਅਜੇ ਤੱਕ ਆਇਆ ਨਹੀਂ। ਕਹਿੰਦਾ ਕਿ ਮੈਂ ਬਸ ਹੋਟਲ ਦੇ ਬਾਹਰ ਹੀ ਆ ਗਿਆ ਹਾਂ, ਤੇ ਉਹ ਅੰਦਰ ਆ ਗਿਆ। ਵਿਚੋਲਾ, ਹਾਂਜੀ ਦੱਸੋ ਫਿਰ, ਠੀਕ ਹੈ ਲੜਕੀ? ਬਲਰਾਜ ਨੂੰ ਕਹਿੰਦਾ ਆ। ਬਲਰਾਜ ਰੇਨੂ ਤੇ ਵਿਕਾਸ ਨੂੰ ਇਸ਼ਾਰਾ ਕਰਦਾ ਆ ਤਾਂ ਰੇਨੂ ਸੋਨੂ ਨੂੰ ਕਹਿੰਦੀ ਆ ਕਿ ਤੈਨੂੰ ਪਸੰਦ ਆ ਕੁੜੀ? ਸੋਨੂ, ਹਾਂਜੀ ਮੰਮੀ ਮੈਨੂੰ ਤੇ ਠੀਕ ਆ, ਤੁਸੀਂ ਵੇਖ ਲਓ। ਰੇਨੂ, ਇੱਕ ਪਾਸੇ ਜਾ ਕੇ ਕੁੜੀ ਨੂੰ ਕੁਝ ਪੁੱਛਣਾ ਹੈ ਤਾਂ ਪੁੱਛ ਲੈ। ਸੋਨੂ, ਮੰਮੀ ਨਹੀਂ ਠੀਕ ਹੈ, ਮੈਂ ਕੁਝ ਨਹੀਂ ਪੁੱਛਣਾ। ਰੇਨੂ ਬਲਰਾਜ ਨੂੰ ਕਹਿੰਦੀ ਆ ਕਿ ਕੁੜੀ ਤਾਂ ਠੀਕ ਆ, ਮੈਂ ਗੱਲਬਾਤ ਕਰ ਲਵਾਂ, ਤੇ ਉਹ ਜਾ ਕੇ ਕੀਰਤ ਕੋਲ ਬੈਠ ਗਈ। ਹਾਂਜੀ ਬੇਟਾ, ਤੁਸੀਂ ਕਿੱਥੋਂ ਤੱਕ ਪੜ੍ਹਾਈ ਕੀਤੀ ਆ? ਕੀਰਤ, ਜੀ ਮੈਂ ਬੀਏ ਕਰ ਰਹੀ ਹਾਂ ਤੇ ਆਈਲੈਟਸ ਵਿੱਚ ਸਾਢੇ ਸੱਤ ਬੈਂਡ ਆਏ ਹਨ। ਰੇਨੂ, ਬੀਏ ਦੇ ਨਾਲ ਆਈਲੈਟਸ ਕਿਵੇਂ ਕਰ ਲਈ? ਕੀਰਤ, ਜੀ ਮੈਂ ਬੀਏ ਸੀਸੀ ਰਾਹੀਂ ਕਰ ਰਹੀ ਹਾਂ ਤੇ ਆਈਲੈਟਸ ਦਾ ਟੈਸਟ ਤਾਂ ਮੈਂ ਇੱਕ ਮਹੀਨਾ ਕਲਾਸਾਂ ਲਾ ਕੇ ਦੇ ਦਿੱਤਾ ਸੀ। ਰੇਨੂ ਬਲਰਾਜ ਨੂੰ ਕਹਿੰਦੀ ਆ ਕੋਈ ਕੁੜੀ ਤਾਂ ਠੀਕ ਆ, ਪਰ ਤੇਜ਼ ਵਾਹਵਾ ਲੱਗਦੀ ਆ। ਬਲਰਾਜ ਕਹਿੰਦਾ ਜ਼ਮਾਨਾ ਤੇਜ਼ ਦਾ ਹੀ ਆ। ਮਨ ਵਿੱਚ ਸੋਚਦਾ ਕਿ ਤੈਨੂੰ ਕਾਬੂ ਕਰਨ ਵਾਲੀ ਵੀ ਇੱਕ ਚਾਹੀਦੀ ਆ। ਉਹ ਵਿਚੋਲੇ ਨੂੰ ਕਹਿੰਦਾ ਆ ਕਿ ਠੀਕ ਆ, ਚਲੋ ਪਿਆਰ ਦਈਏ ਬੱਚਿਆਂ ਨੂੰ, ਤੇ ਉਹ ਉਹਨਾਂ ਨੂੰ ਦੋ ਕੁਰਸੀਆਂ ਤੇ ਬਿਠਾ ਦਿੰਦੇ ਹਨ। ਬਲਰਾਜ ਵਿਕਾਸ ਨੂੰ ਕਹਿੰਦਾ ਆ ਕਿ ਜਾ ਮੂੰਹ ਮਿੱਠਾ ਕਰਵਾਉਣ ਲਈ ਲੱਡੂਆਂ ਦਾ ਡੱਬਾ ਲੈ ਆ। ਵਿਕਾਸ ਲੱਡੂ ਲੈ ਕੇ ਆਇਆ ਤਾਂ ਪਹਿਲਾਂ ਰੇਨੂ ਤੇ ਬਲਰਾਜ ਦੋਵਾਂ ਨੂੰ ਪਿਆਰ ਦਿੰਦੇ ਹਨ ਤੇ ਫਿਰ ਅਵਨੀਸ਼ ਤੇ ਸੁਸ਼ਮਾ ਪਿਆਰ ਦਿੰਦੇ ਹਨ। ਵਿਕਾਸ ਪਿਆਰ ਦੇਣ ਲੱਗਦਾ ਹੈ ਤਾਂ ਸੁਸ਼ਮਾ ਰੇਨੂ ਨੂੰ ਕਹਿੰਦੀ ਆ, ਭੈਣ ਜੀ ਤੁਹਾਡੀ ਵੱਡੀ ਨੂੰਹ ਕਿਉਂ ਨਹੀਂ ਆਈ? ਰੇਨੂ, ਉਸ ਨੂੰ ਡਾਕਟਰ ਨੇ ਬੈੱਡ ਰੈਸਟ ਦੱਸੀ ਹੋਈ ਆ, ਸੱਤਵਾਂ ਮਹੀਨਾ ਚੱਲ ਰਿਹਾ ਹੈ। ਤੁਹਾਡਾ ਬੇਟਾ ਵੀ ਨਹੀਂ ਆਇਆ? ਦੱਸਦੇ ਸੀ ਕਿ ਕੋਚਿੰਗ ਲੈਣ ਚੰਡੀਗੜ੍ਹ ਗਿਆ ਹੋਇਆ ਆ। ਸੁਸ਼ਮਾ, ਹਾਂਜੀ ਉਹ ਆਈ ਏ ਐਸ ਦੀ ਤਿਆਰੀ ਕਰ ਰਿਹਾ ਆ, ਤਾਂ ਕਰਕੇ ਉਹ ਕਹਿੰਦਾ ਸੀ ਤੁਸੀਂ ਵੇਖ ਵੇਖਾਈ ਕਰ ਲਓ। ਅਵਨੀਸ਼ ਨੇ ਹੋਟਲ ਵਾਲੇ ਨੂੰ ਚਾਹ ਦਾ ਆਰਡਰ ਦੇ ਦਿੱਤਾ ਸੀ। ਵੇਟਰ ਪਹਿਲਾਂ ਕੋਲਡ ਡਰਿੰਕ ਤੇ ਸਨੈਕਸ ਵਗੈਰਾ ਦੇ ਗਏ ਤੇ ਥੋੜੀ ਦੇਰ ਬਾਅਦ ਚਾਹ ਤੇ ਮਠਿਆਈ ਪਕੌੜੇ ਲੈ ਆਏ। ਸੋਨੂ ਤੇ ਕੀਰਤ ਹੁਣ ਇਕੱਠੇ ਬੈਠ ਕੇ ਤੇ ਗੱਲਬਾਤ ਕਰਨ ਲੱਗੇ। ਬਲਰਾਜ ਅਵਨੀਸ਼ ਨੂੰ ਕਹਿੰਦਾ ਆ ਕਿ ਵਿਆਹ ਦੀ ਤਰੀਕ ਪੱਕੀ ਕਰ ਲਈਏ। ਰੇਨੂ, ਜੀ ਆਪਾਂ ਵਿਆਹ ਵਿਮੀ ਦੇ ਬੱਚਾ ਹੋਣ ਤੋਂ ਬਾਅਦ ਹੀ ਕਰਾਂਗੇ, ਨਹੀਂ ਫਿਰ ਮੁਸ਼ਕਿਲ ਹੋਵੇਗਾ। ਬਲਰਾਜ, ਫਿਰ ਤਾਂ ਬੱਚੇ ਦਾ ਸਵਾ ਮਹੀਨਾ ਪੂਰਾ ਕਰਦੇ ਪੰਜ ਮਹੀਨੇ ਲੰਘ ਜਾਣਗੇ, ਸਗੋਂ ਸਾਦਾ ਵਿਆਹ ਕਰਕੇ ਬਿੰਮੀ ਦੀ ਗੋਦ ਭਰਾਈ ਦੀ ਰਸਮ ਨੂੰ ਇਕੱਠੇ ਹੀ ਪਾਰਟੀ ਕਰ ਲੈਂਦੇ ਆ, ਫਿਰ ਗਰਮੀ ਵੀ ਜ਼ਿਆਦਾ ਹੋ ਜਾਣੀ ਆ। ਅਵਨੀਸ਼, ਵੀਹ ਮਾਰਚ ਨੂੰ ਰੋਹਨ ਦਾ ਟੈਸਟ ਆ, ਉਸ ਤੋਂ ਬਾਅਦ ਜਦੋਂ ਮਰਜ਼ੀ ਰੱਖ ਲਓ। ਬਲਰਾਜ, ਐਤਵਾਰ ਸਤਾਈ ਮਾਰਚ ਨੂੰ ਸਵੇਰੇ ਮੰਦਰ ਵਿੱਚ ਫੇਰੇ ਕਰਾ ਕੇ ਸਾਡੇ ਘਰ ਛੋਟੀ ਜਿਹੀ ਪਾਰਟੀ ਕਰ ਲਵਾਂਗੇ। ਜ਼ਿਆਦਾ ਖਰਚ ਮੈਂ ਨਹੀਂ ਕਰਨਾ, ਦੋਵਾਂ ਨੂੰ ਕੈਨੇਡਾ ਵੀ ਭੇਜਣਾ ਹੈ। ਅਵਨੀਸ਼, ਪਾਰਟੀ ਅਸੀਂ ਕਰਾਂਗੇ, ਸਾਡਾ ਫਰਜ਼ ਬਣਦਾ ਹੈ। ਬਲਰਾਜ, ਨਹੀਂ ਜੀ, ਐਵੇਂ ਦੋਹਰਾ ਖਰਚਾ ਜ਼ਰੂਰੀ ਕਰਨਾ ਹੈ, ਅਸੀਂ ਗੋਦ ਭਰਾਈ ਦੀ ਰਸਮ ਕਰਨੀ ਹੀ ਆ। ਅਵਨੀਸ਼, ਚਲੋ ਜਿਵੇਂ ਤੁਹਾਡੀ ਮਰਜ਼ੀ। ਬਲਰਾਜ, ਚਲੋ ਜੀ ਹੁਣ ਅਸੀਂ ਚੱਲਦੇ ਹਾਂ, ਅੱਜ ਤੇਰਾਂ ਤਰੀਕ ਹੋ ਗਈ ਆ, ਬਸ ਇੱਕ ਐਤਵਾਰ ਲੰਘਣਾ ਵਿੱਚ, ਫਿਰ ਮਿਲਦੇ ਹਾਂ। ਜੇ ਕੋਈ ਹੋਰ ਗੱਲਬਾਤ ਹੋਈ ਤਾਂ ਫੋਨ ਕਰ ਲਿਓ। ਤੇ ਉਹ ਘਰਾਂ ਨੂੰ ਚਲੇ ਜਾਂਦੇ ਹਨ। ਉਹ ਸਾਰੇ ਜਦੋਂ ਘਰ ਆਏ ਤਾਂ ਬਲਰਾਜ ਵਿੰਮੀ ਦੇ ਅੱਗੇ ਲੱਡੂਆਂ ਦਾ ਡੱਬਾ ਕਰਦਾ ਹੋਇਆ ਕਹਿੰਦਾ ਆ ਕਿ ਲੈ ਪੁੱਤਰ, ਤੇਰੇ ਦੇਵਰ ਦਾ ਰੋਕਾ ਹੋ ਗਿਆ ਤੇ ਵਿਆਹ ਵੀ ਪੱਕਾ ਕਰ ਲਿਆ ਆ। ਵਿੰਮੀ, ਫਿਰ ਤਾਂ ਵਧਾਈਆਂ ਨੇ ਪਾਪਾ ਜੀ। ਮੰਮੀ ਜੀ, ਸੋਨੂ ਨੂੰ ਪਸੰਦ ਆ ਗਈ ਕੁੜੀ? ਰੇਨੂ, ਹੋਰ ਪਸੰਦ ਆਉਣੀ ਹੀ ਸੀ, ਕੁੜੀ ਹੈ ਬਹੁਤ ਸੋਹਣੀ। ਵਿੰਮੀ, ਵਿਆਹ ਕਦੋਂ ਦਾ ਪੱਕਾ ਕਰਿਆ ਏ? ਬਲਰਾਜ, ਵਿਆਹ ਤਾਂ ਪੰਦਰਾਂ ਦਿਨਾਂ ਨੂੰ ਆ, ਮੈਂ ਤਾਂ ਇਸ ਐਤਵਾਰ ਹੀ ਕਰ ਲੈਣਾ ਸੀ, ਪਰ ਉਸ ਦਿਨ ਕੁੜੀ ਦੇ ਭਰਾ ਦਾ ਕੋਈ ਟੈਸਟ ਹੈ, ਤਾਂ ਕਰਕੇ ਅਗਲੇ ਐਤਵਾਰ ਸਤਾਈ ਮਾਰਚ ਦਾ ਹੀ ਪੱਕਾ ਕਰ ਲਿਆ ਹੈ। ਵਿੰਮੀ, ਤੁਸੀਂ ਵਿਆਹ ਇੰਨੀ ਜਲਦੀ ਰੱਖ ਲਿਆ? ਬਲਰਾਜ, ਹਾਂ ਪੁੱਤਰ, ਤੇਰੀ ਗੋਦ ਭਰਾਈ ਦੀ ਰਸਮ ਤੇ ਵਿਆਹ ਦੀ ਪਾਰਟੀ ਇਕੱਠੀ ਹੀ ਕਰ ਦੇਣੀ ਆ। ਸ਼ੀਲਾ, ਫਿਰ ਤਾਂ ਤੁਹਾਨੂੰ ਵਧਾਈਆਂ ਨੇ ਬੀਬੀ ਜੀ, ਬਾਊ ਜੀ ਤੁਹਾਨੂੰ ਵੀ, ਹੁਣ ਤਾਂ ਘਰ ਵਿੱਚ ਦੋ ਬਹੂਆਂ ਹੋ ਜਾਣਗੀਆਂ। ਰੀਨੂ ਸ਼ੀਲਾ ਨੂੰ ਖਾਣ ਨੂੰ ਲੱਡੂ ਦਿੰਦੀ ਆ ਤਾਂ ਸ਼ੀਲਾ ਕਹਿੰਦੀ ਆ, ਬੀਬੀ ਜੀ ਖਾਲੀ ਮੂੰਹ ਮਿੱਠਾ ਕਰਾਉਂਗੇ? ਬਲਰਾਜ ਉਸ ਨੂੰ ਸੌ ਰੁਪਏ ਵਧਾਈ ਦੇ ਦਿੰਦਾ ਹੈ ਤੇ ਸ਼ੀਲਾ ਕਹਿੰਦੀ ਆ ਕਿ ਬਾਬੂ ਜੀ, ਰੱਬ ਤੁਹਾਡੇ ਪਰਿਵਾਰ ਨੂੰ ਖੁਸ਼ੀਆਂ ਦੇਵੇ। ਰੀਨੂ, ਰੋਟੀ ਦਾ ਵੇਲਾ ਹੋ ਗਿਆ, ਚਲ ਰੋਟੀ ਪਕਾ ਲਾ। ਸ਼ੀਲਾ, ਸਬਜ਼ੀ ਬਣੀ ਹੋਈ ਏ, ਫੁਲਕੇ ਲਾ ਦੇਵਾਂ? ਬਲਰਾਜ, ਲਾ ਦੇ, ਫਿਰ ਜਾ ਕੇ ਦੁਕਾਨ ਵੀ ਵੇਖੀਏ। ਇੰਨੇ ਨੂੰ ਸੋਨੂ ਦੀ ਗੱਡੀ ਖੜੀ ਕਰਕੇ ਆ ਜਾਂਦਾ ਹੈ। ਵਿਮੀ ਉਸ ਦੀਆਂ ਹਰਕਤਾਂ ਕਰਕੇ ਉਹਨੂੰ ਬਹੁਤ ਘੱਟ ਬੁਲਾਉਂਦੀ ਸੀ, ਪਰ ਅੱਜ ਉਸ ਦੀ ਮੰਗਣੀ ਹੋਣ ਕਰਕੇ ਉਸ ਨੂੰ ਕਹਿੰਦੇ ਆ, ਸੋਨੂ ਵੀਰੇ ਵਧਾਈ ਆ ਮੰਗਣੀ ਤੇ ਵਿਆਹ ਦੀ। ਸੋਨੂ, ਭਾਬੀ ਨੂੰ ਵੀ ਵਧਾਈਆਂ, ਤੇਰੇ ਨਾਲ ਕੰਮ ਕਰਾਉਣ ਵਾਲੀ ਨੇ ਆਉਣਾ ਏ। ਵਿਮੀ, ਮੇਰੇ ਨਾਲ ਕੀ ਕੰਮ ਕਰਾਉਣਾ, ਉਸਨੇ ਤਾਂ ਕੈਨੇਡਾ ਹੀ ਚਲੀ ਜਾਣਾ ਏ। ਬਲਰਾਜ, ਕੈਨੇਡਾ ਜਾਣ ਵਿੱਚ ਤਾਂ ਟਾਈਮ ਲੱਗਦਾ ਹੈ, ਫਾਈਲ ਲਾਉਣ ਤੋਂ ਬਾਅਦ ਕਾਫੀ ਸਮਾਂ ਲੰਘ ਜਾਂਦਾ ਹੈ, ਤਾਂ ਹੀ ਵਿਆਹ ਛੇਤੀ ਰੱਖਿਆ ਆ। ਆਈਲੈਟਸ ਕਰਨ ਤੋਂ ਬਾਅਦ ਦੋ ਸਾਲ ਦੇ ਵਿੱਚ ਹੀ ਕਾਗਜ਼ ਲਾਉਣੇ ਪੈਂਦੇ ਹਨ। ਦੋ ਮਹੀਨੇ ਤੇ ਹੋ ਹੀ ਗਏ ਨੇ ਉਸ ਨੂੰ ਆਈਲੈਟਸ ਦਾ ਟੈਸਟ ਪਾਸ ਕੀਤੇ ਨੂੰ। ਵਿਮੀ, ਮੈਨੂੰ ਫੋਟੋ ਤਾਂ ਵਿਖਾਓ ਮੇਰੀ ਦੇਵਰਾਣੀ ਦੀ। ਉਹ ਵਿਕਾਸ ਨੂੰ ਕਹਿੰਦੀ ਆ, ਤੁਸੀਂ ਵੀ ਗੱਲਾਂ ਦੱਸੋ, ਕੁਝ ਬੋਲਦੇ ਹੀ ਨਹੀਂ। ਵਿਕਾਸ ਫੋਨ ਵਿੱਚੋਂ ਵਿਮੀ ਨੂੰ ਸੋਨੂ ਤੇ ਕੀਰਤ ਦੀ ਫੋਟੋ ਦਿਖਾਉਂਦਾ ਹੈ। ਵਿਮੀ ਫੋਟੋ ਵੇਖ ਕੇ ਇੱਕਦਮ ਚੌਂਕ ਜਾਂਦੀ ਆ, ਇਸ ਕੁੜੀ ਦਾ ਨਾਂ ਕੀ ਏ? ਰੇਨੂ, ਇਸ ਦਾ ਨਾਂ ਕੀਰਤੀ, ਤੂੰ ਜਾਣਦੀ ਇਸ ਨੂੰ? ਬਲਰਾਜ, ਕੀ ਗੱਲ ਵਿਮੀ ਪੁੱਤਰ, ਤੂੰ ਇਸ ਨੂੰ ਵੇਖ ਕੇ ਹੈਰਾਨ ਕਿਉਂ ਹੋ ਗਈ? ਕੋਈ ਗੱਲ ਤਾਂ ਨਹੀਂ ਇਸ ਕੁੜੀ ਬਾਰੇ ਤੈਨੂੰ ਪਤਾ? ਵਿਮੀ ਸੋਚਦੀ ਆ ਕਿ ਕੀ ਦੱਸਾਂ ਮੈਂ ਕੀਰਤ ਦੇ ਬਾਰੇ। ਨਹੀਂ ਪਾਪਾ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਇਹ ਅੱਜ ਦਾ ਭਾਗ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਤਿ ਸ਼੍ਰੀ ਅਕਾਲ।